ਸੰਧੂ ਨਰਸਰੀ ਸਰਦੂਲੇਵਾਲਾ, ਨੇੜੇ ਸਰਦੂਲਗੜ੍ਹ ਮੰਡੀ। ਸੱਠ ਰੁਪਏ ਹੱਥ ਬਾਏ ਹੱਥ ਸਕੁਏਅਰ ਫੁੱਟ ਜੇਕਰ ਤੁਸੀਂ ਆਪ ਪੱਟ ਕੇ ਨਰਸਰੀ ਲਈ ਜਾਣੀ ਆ, ਤੇ ਜੇ ਇਹਨਾਂ ਤੋਂ ਪੱਟੀ ਪਟਾਈ ਨਰਸਰੀ ਲਈ ਜਾਣੀ ਆ ਤੇ ਸੱਤਰ ਰੁਪਏ ਕਿਲੋ ਪਿਆਜ਼ ਦੀ ਨਰਸਰੀ ਤੁਸੀਂ ਲਿਜਾ ਸਕਦੇ ਹੋ। ਤੇ ਦੋਸਤੋ, ਇਹਨਾਂ ਦੇ ਚਾਰ ਚਾਰ ਪੀੜ੍ਹੀਆਂ ਹੋਈਆਂ ਇਹ ਪਿਆਜ਼ ਤਿਆਰ ਕਰਦਿਆਂ ਨੂੰ, ਪਿਆਜ਼ ਦੀ ਨਰਸਰੀ। ਤੇ ਤਿੰਨ ਲੱਖ ਤੋਂ ਲੈ ਕੇ ਸਾਢੇ ਤਿੰਨ ਚਾਰ ਲੱਖ ਰੁਪਈਆ ਤੱਕ ਵੀ ਇੱਕ ਕਿੱਲੇ ਚੋਂ ਨਰਸਰੀ ਨਿਕਲ ਆਉਂਦੀ ਆ। ਪਰ ਸਭ ਤੋਂ ਔਖਾ ਬੀਜ ਤਿਆਰ ਕਰਨਾ। ਇਹ ਸੰਧੂ ਜਿਹੜੇ ਵੀਰ ਨੇ, ਇਹ ਸਰਹਾਲੀ ਤਰਨਤਾਰਨ ਮਾਝੇ ਤੋਂ ਆ ਕੇ ਇੱਥੇ ਵਸੇ ਹੋਏ ਆ ਸਰਦੂਲੇ ਵਾਲਾ, ਤੇ ਲਗਭਗ ਚੌਥੀ ਪੀੜ੍ਹੀ ਆ ਇਹ ਨਰਸਰੀ ਤਿਆਰ ਕਰਦਿਆਂ ਨੂੰ। ਤੇ ਦੋਸਤੋ, ਇਹ ਓਨੀ ਕਿਆਰੀ ਬਣਾਉਂਦੇ ਆ ਜਿਹਦੇ ਵਿੱਚ ਦੋ ਭੈਣਾਂ ਬੈਠ ਕੇ ਪੱਟ ਸਕਦੀਆਂ। ਦੇਖੋ, ਹਰ ਕਿਆਰੀ।